ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਫਰੀਦਕੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਹੈ, ਜਿਹਦਾ ਨਾਮ ਹਰਮਨਦੀਪ ਹੈ। ਉਸ ਦਾ ਸੁਪਨਾ ਹੈ ਕਿ ਉਹ ਵੱਡੀ ਹੋ ਕੇ ਮੈਡੀਕਲ ਦੀ ਪੜ੍ਹਾਈ ਕਰੇਗੀ। ਉਹ ਗਰੀਬ ਪਰਿਵਾਰ ਵਿੱਚੋਂ ਸੀ। ਮਾਂ-ਬਾਪ ਬੜੀ ਹੀ ਮਿਹਨਤ ਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਆ। ਉਹਨਾਂ ਦੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਹੈ। ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਸਾਡੀ ਕੁੜੀ ਨਰਸਿੰਗ ਕਰਨਾ ਚਾਹੁੰਦੀ ਹੈ, ਤਾਂ ਉਸਨੂੰ ਮੈਡੀਕਲ ਖੇਤਰ ਵਿੱਚ ਜਾਣ ਲਈ ਉਤਸ਼ਾਹਿਤ ਕਰਦੇ ਹਨ। ਹਰਮਨ ਦਾ ਇੱਕ ਭਰਾ ਹੈ ਜੋ ਹਰਮਨ ਤੋਂ ਛੋਟਾ ਹੈ। ਉਹਦਾ ਨਾਮ ਗੁਰਪ੍ਰੀਤ ਸਿੰਘ ਹੈ। ਹਰਮਨ ਤੋਂ ਛੇ ਸਾਲ ਛੋਟਾ ਸੀ। ਹਰਮਨ ਦੇ ਨਾਲ ਹੀ ਸਕੂਲ ਵਿੱਚ ਪੜ੍ਹਦਾ ਸੀ। ਹੌਲੀ-ਹੌਲੀ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਜਾਂਦਾ ਹੈ। ਸਮੇਂ ਦੇ ਨਾਲ ਹਰਮਨ ਨਰਸਿੰਗ ਦਾ ਕੋਰਸ ਕਰਦੀ ਹੈ ਤੇ ਇੱਧਰ-ਉੱਧਰ ਆਪਣੇ ਲਈ ਨੌਕਰੀ ਲੱਭਣ ਲੱਗਦੀ ਹੈ। ਉਹ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਨਰਸ ਲੱਗ ਜਾਂਦੀ ਹੈ। ਉੱਥੇ ਹੀ ਸਰਕਾਰੀ ਨੌਕਰੀ ਲਈ ਵੀ ਤਿਆਰੀ ਕਰਦੀ ਹੈ, ਪਰ ਬਹੁਤ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਸਨੂੰ ਐਕਸਪੀਰੀਅੰਸ ਬੇਸ 'ਤੇ ਸਰਕਾਰੀ ਹਸਪਤਾਲ ਵਿੱਚ ਨਰਸ ਦੀ ਨੌਕਰੀ ਮਿਲਦੀ ਹੈ। ਭਾਵੇਂ ਇਹ ਨੌਕਰੀ ਐਕਸਪੀਰੀਅੰਸ ਬੇਸ 'ਤੇ ਸੀ, ਪਰ ਇਹਦੀ ਤਨਖਾਹ ਪ੍ਰਾਈਵੇਟ ਹਸਪਤਾਲ ਨਾਲੋਂ ਤਾਂ ਜ਼ਿਆਦਾ ਹੀ ਸੀ। ਇਸ ਲਈ ਉਹ ਸਰਕਾਰੀ ਹਸਪਤਾਲ ਵਿੱਚ ਕੰਮ ਕਰਨ ਲਈ ਤਿਆਰ ਹੋ ਜਾਂਦੀ ਹੈ। ਉਸ ਦੀ ਡਿਊਟੀ ਕਪੂਰਥਲੇ ਸਰਕਾਰੀ ਹਸਪਤਾਲ ਵਿੱਚ ਲੱਗ ਜਾਂਦੀ ਹੈ। ਉੱਥੇ ਹੀ ਉਹ ਰਹਿਣ ਲੱਗ ਜਾਂਦੀ ਹੈ। ਨੌਕਰੀ ਮਿਲਣ ਨਾਲ ਉਸ ਦਾ ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਹੁਣ ਹਰਮਨ ਆਪਣੇ ਨੌਕਰੀ ਦੇ ਪੈਸੇ ਜੋੜਨ ਲੱਗਦੀ ਹੈ, ਤਾਂ ਜੋ ਉਹਦੇ ਆਉਣ ਵਾਲੇ ਭਵਿੱਖ ਵਿੱਚ ਇਹ ਪੈਸੇ ਕੰਮ ਆ ਜਾਣ। ਉਹ ਚਾਹੁੰਦੀ ਸੀ ਕਿ ਮੇਰੇ ਪਰਿਵਾਰ ਵਾਲੇ ਮੇਰੇ ਕਰਕੇ ਪਰੇਸ਼ਾਨ ਨਾ ਹੋਣ। ਉਹ ਹੋਰ ਕੁੜੀਆਂ ਨਾਲ ਮਿਲ ਕੇ ਇੱਕ ਪੀਜੀ ਲੈਂਦੀ ਹੈ ਤੇ ਉੱਥੇ ਹੀ ਆਪਣੀ ਨੌਕਰੀ ਕਰਨ ਲੱਗਦੀ ਹੈ। ਸ਼ੁਰੂ-ਸ਼ੁਰੂ ਵਿੱਚ ਉਹਨੂੰ ਘਰ ਤੋਂ ਦੂਰ ਰਹਿਣਾ ਬਹੁਤ ਔਖਾ ਲੱਗਦਾ ਹੈ, ਪਰ ਹੌਲੀ-ਹੌਲੀ ਇਹਦੀ ਆਦਤ ਪੈ ਜਾਂਦੀ ਹੈ। ਉਹ ਆਪਣੀ ਡਿਊਟੀ ਬੜੀ ਹੀ ਮਿਹਨਤ ਤੇ ਇਮਾਨਦਾਰੀ ਨਾਲ ਕਰਦੀ ਹੈ। ਜਿੰਨਾ ਹੋ ਸਕੇ ਲੋਕਾਂ ਦੀ ਮਦਦ ਕਰਦੀ ਹੈ। ਉਹ ਬੜਾ ਹੀ ਹੱਥ ਘੁੱਟ ਕੇ ਖਰਚ ਕਰਦੀ, ਬਾਕੀ ਪੈਸੇ ਆਪਣੇ ਘਰ ਭੇਜ ਦਿੰਦੀ। ਇੱਕ ਦਿਨ ਜਦੋਂ ਹਰਮਨ ਆਪਣੀ ਡਿਊਟੀ 'ਤੇ ਸੀ, ਉਸ ਸਮੇਂ ਹਸਪਤਾਲ ਵਿੱਚ ਇੱਕ ਬਜ਼ੁਰਗ ਔਰਤ ਆਉਂਦੀ ਹੈ, ਜਿਹੜੀ ਪੂਰੀ ਤਰ੍ਹਾਂ ਨਾਲ ਬੇਹੋਸ਼ ਸੀ। ਉਸਨੂੰ ਐਮਰਜੈਂਸੀ ਵਾਰਡ ਵਿੱਚ ਲੈ ਕੇ ਜਾਇਆ ਜਾਂਦਾ ਹੈ। ਡਾਕਟਰ ਉਸਦਾ ਚੈੱਕਅਪ ਕਰਦੇ ਆ ਤਾਂ ਇਹ ਪਤਾ ਲੱਗਦਾ ਹੈ ਕਿ ਉਹ ਔਰਤ ਪੂਰੀ ਤਰ੍ਹਾਂ ਨਾਲ ਕੋਮਾ ਵਿੱਚ ਹੈ। ਉਹਦਾ ਥੋੜ੍ਹਾ ਜਿਹਾ ਟਰੀਟਮੈਂਟ ਕਰਨ ਤੋਂ ਬਾਅਦ ਡਾਕਟਰ ਉਸਨੂੰ ਜਨਰਲ ਵਾਰਡ ਵਿੱਚ ਸ਼ਿਫਟ ਕਰ ਦਿੰਦਾ ਹੈ। ਹਸਪਤਾਲ ਵਿੱਚ ਜਨਰਲ ਵਾਰਡ ਵਿੱਚ ਅਜਿਹੇ ਮਰੀਜ਼ਾਂ ਨੂੰ ਰੱਖਿਆ ਜਾਂਦਾ ਸੀ, ਜਿਹੜੇ ਲਾਵਾਰਸ ਹੁੰਦੇ ਸੀ। ਜਿਵੇਂ ਹੀ ਹਰਮਨ ਨੂੰ ਇਹ ਪਤਾ ਲੱਗਦਾ ਕਿ ਜਨਰਲ ਵਾਰਡ ਵਿੱਚ ਇੱਕ ਬਜ਼ੁਰਗ ਔਰਤ ਆਈ ਹੈ, ਤੇ ਉਹ ਉਹਨੂੰ ਦੇਖਣ ਪਹੁੰਚਦੀ ਹੈ। ਸਟਾਫ ਨੂੰ ਪੁੱਛਦੀ ਹੈ ਤਾਂ ਉਸਨੂੰ ਪਤਾ ਲੱਗਦਾ ਕਿ ਇਹ ਬਜ਼ੁਰਗ ਪਾਰਕ ਵਿੱਚ ਬੈਂਚ 'ਤੇ ਬੇਹੋਸ਼ ਪਈ ਮਿਲੀ ਸੀ। ਲੋਕ ਪੁਲਿਸ ਨੂੰ ਇਨਫੋਰਮ ਕਰਕੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਆ। ਡਾਕਟਰ ਨੇ ਉਸ ਨੂੰ ਹਸਪਤਾਲ ਵਿੱਚ ਐਡਮਿਟ ਤਾਂ ਕਰ ਲਿਆ ਕਹਿੰਦੇ, ਪਰ ਉਹਨਾਂ ਦੇ ਕੋਲ ਉਹਦਾ ਕੋਈ ਵੀ ਪਹਿਚਾਣ ਪੱਤਰ ਨਹੀਂ ਸੀ ਮਿਲਿਆ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਔਰਤ ਕੌਣ ਹੈ। ਹਸਪਤਾਲ ਸਰਕਾਰੀ ਸੀ ਤੇ ਦੂਜੇ ਪਾਸੇ ਉਹਨੂੰ ਸੰਭਾਲਣ ਵਾਲਾ ਵੀ ਨਹੀਂ ਸੀ ਕੋਈ, ਇਸ ਲਈ ਉਸ ਔਰਤ ਦੀ ਕੋਈ ਵੀ ਦੇਖ-ਰੇਖ ਨਹੀਂ ਕਰਦਾ। ਪਰ ਹਰਮਨ ਨੂੰ ਉਸ ਬਜ਼ੁਰਗ ਵੱਲ ਦੇਖ ਕੇ ਆਪਣੀ ਮਾਂ ਦਾ ਚਿਹਰਾ ਯਾਦ ਆ ਜਾਂਦਾ, ਜਿੱਥੇ ਉਹ ਕੰਮ ਕਰਦੀ ਸੀ। ਉਸ ਨੂੰ ਲਗਭਗ ਦੋ ਸਾਲ ਹੋ ਗਏ ਸੀ ਤੇ ਦੋ ਸਾਲਾਂ ਵਿੱਚ ਚਾਰ ਵਾਰੀ ਆਪਣੇ ਪਿੰਡ ਵਾਪਿਸ ਗਈ ਸੀ। ਉਹ ਆਪਣੇ ਮਨ ਵਿੱਚ ਇਹ ਸੋਚਦੀ ਰਹਿੰਦੀ ਕਿ ਚਾਹੇ ਜੋ ਹੋ ਜੇ, ਮੈਂ ਇਸ ਬਜ਼ੁਰਗ ਮਾਤਾ ਦੀ ਚੰਗੀ ਤਰ੍ਹਾਂ ਦੇਖਭਾਲ ਕਰਾਂਗੀ। ਹਰਮਨ ਉਸ ਬਜ਼ੁਰਗ ਔਰਤ ਦਾ ਚੰਗੀ ਤਰ੍ਹਾਂ ਖਿਆਲ ਰੱਖਣ ਲੱਗਦੀ ਹੈ, ਉਹਦੇ ਨਾਲ ਗੱਲਾਂ ਵੀ ਕਰਦੀ ਹੈ। ਭਾਵੇਂ ਉਹ ਕੋਮਾ ਵਿੱਚ ਸੀ, ਪਰ ਉਹ ਹੌਸਲਾ ਦਿੰਦੀ ਹੈ ਤੇ ਕਹਿੰਦੀ ਹੈ, ਬੇਬੇ ਜੀ, ਤੁਸੀਂ ਠੀਕ ਹੋ ਜਾਓਗੇ, ਮੈਂ ਤੁਹਾਡੀ ਚੰਗੀ ਤਰ੍ਹਾਂ ਦੇਖ-ਰੇਖ ਕਰਾਂਗੀ। ਹਸਪਤਾਲ ਵਾਲੇ ਹਰਮਨ ਨੂੰ ਕਹਿੰਦੇ ਆ ਕਿ ਇਹਦਾ ਕੋਈ ਵਾਰਸ ਨਹੀਂ, ਇਹਦੇ ਪਿੱਛੇ ਆਪਣਾ ਟਾਈਮ ਵੇਸਟ ਨਾ ਕਰ, ਇਹ ਬਚਣ ਵਾਲੀ ਨਹੀਂ। ਪਰ ਹਰਮਨ ਕਹਿੰਦੀ ਹੈ ਕਿ ਮੈਂ ਤਾਂ ਸਿਰਫ ਆਪਣਾ ਕੰਮ ਕਰ ਰਹੀ ਹਾਂ, ਮਰੀਜ਼ ਨੂੰ ਸੰਭਾਲਣਾ ਮੇਰੀ ਡਿਊਟੀ ਹੈ। ਡਾਕਟਰ ਤੇ ਹੋਰ ਨਰਸਾਂ ਹਰਮਨ ਨੂੰ ਕਹਿੰਦੇ ਨੇ ਕਿ ਸਾਨੂੰ ਨਹੀਂ ਲੱਗਦਾ ਇਹ ਠੀਕ ਹੋਣਗੇ, ਪਰ ਹਰਮਨ ਉਹਦੀ ਗੱਲ ਸੁਣ ਕੇ ਵੀ ਆਪਣਾ ਇਰਾਦਾ ਨਹੀਂ ਬਦਲਦੀ। ਉਹ ਬਜ਼ੁਰਗ ਔਰਤ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਹੈ। ਡਾਕਟਰ ਉਹਨੂੰ ਕਹਿੰਦਾ ਹੈ ਕਿ ਇਹਦੇ ਇਲਾਜ 'ਤੇ ਕਾਫੀ ਪੈਸੇ ਲੱਗਣਗੇ ਤੇ ਪੈਸੇ ਲਾਉਣ ਵਾਲਾ ਇਹਦੇ ਨਾਲ ਕੋਈ ਨਹੀਂ। ਪਰ ਹਰਮਨ ਡਾਕਟਰ ਨੂੰ ਕਹਿੰਦੀ ਹੈ ਕਿ ਉਹ ਤਾਂ ਬਾਅਦ ਦੀ ਗੱਲ ਹੈ, ਪਰ ਜਿੰਨਾ ਟਾਈਮ ਉਹ ਇਸ ਹਸਪਤਾਲ ਵਿੱਚ ਹਨ, ਮੈਂ ਇਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰਾਂਗੀ। ਹੁਣ ਉਹਨਾਂ ਦੀ ਗੱਲ ਨੂੰ ਲਗਭਗ ਦੋ ਮਹੀਨੇ ਬੀਤ ਗਏ ਸੀ। ਦੋ ਮਹੀਨਿਆਂ ਵਿੱਚ ਹਰਮਨ ਦੀ ਜ਼ਿੰਦਗੀ ਦਾ ਹਿੱਸਾ ਬਣ ਗਈ ਸੀ ਉਹ ਬਜ਼ੁਰਗ ਔਰਤ। ਹਰਮਨ ਆਪਣੀ ਡਿਊਟੀ 'ਤੇ ਆਉਣ ਸਾਰ ਸਭ ਤੋਂ ਪਹਿਲਾਂ ਉਸ ਬਜ਼ੁਰਗ ਔਰਤ ਕੋਲ ਜਾਂਦੀ ਤੇ ਉਸਨੂੰ ਮਿਲਦੀ। ਉਹ ਕਪੂਰਥਲੇ ਇਕੱਲੀ ਰਹਿੰਦੀ ਸੀ। ਬਜ਼ੁਰਗ ਔਰਤ ਕੋਲ ਬੈਠ ਕੇ ਆਪਣੇ ਦਿਲ ਦੀਆਂ ਗੱਲਾਂ ਕਰਨਾ ਉਸਨੂੰ ਹੁਣ ਚੰਗਾ ਲੱਗਣ ਲੱਗ ਗਿਆ ਸੀ। ਭਾਵੇਂ ਉਹ ਬਜ਼ੁਰਗ ਔਰਤ ਬੇਹੋਸ਼ ਸੀ, ਪਰ ਹਰਮਨ ਸਾਰੇ ਹਸਪਤਾਲ ਵਿੱਚ ਹੋਣ ਵਾਲੀਆਂ ਗੱਲਾਂ ਦੱਸਦੀ ਰਹਿੰਦੀ। ਜਿਵੇਂ ਹੀ ਦੋ ਮਹੀਨੇ ਗੁਜ਼ਰੇ ਤਾਂ ਇੱਕ ਦਿਨ ਹਸਪਤਾਲ ਵਿੱਚ ਇੱਕ ਕਾਫੀ ਅਮੀਰ ਮੁੰਡਾ, ਜਿਹਦੇ ਵਧੀਆ ਕੱਪੜੇ ਪਾਏ ਹੋਏ ਸਨ, ਉਹ ਰਿਸੈਪਸ਼ਨ 'ਤੇ ਆਉਂਦਾ ਤੇ ਆਪਣੇ ਫੋਨ ਵਿੱਚੋਂ ਆਪਣੀ ਮਾਂ ਦੀ ਫੋਟੋ ਦਿਖਾ ਕੇ ਉਸ ਬਾਰੇ ਪੁੱਛਣ ਲੱਗਦਾ, ਤੁਸੀਂ ਇਸ ਨੂੰ ਕਿਤੇ ਦੇਖਿਆ? ਪਰ ਰਿਸੈਪਸ਼ਨ 'ਤੇ ਬੈਠੀ ਹੋਈ ਔਰਤ ਕਹਿੰਦੀ ਕਿ ਇਹ ਸਰਕਾਰੀ ਹਸਪਤਾਲ ਹੈ, ਇੱਥੇ ਦਿਨ ਵਿੱਚ ਕਾਫੀ ਲੋਕ ਆਉਂਦੇ ਆ। ਮੈਂ ਕਿਹਦਾ-ਕਿਹਦਾ ਚਿਹਰਾ ਯਾਦ ਰੱਖਾਂ? ਜੇ ਤੁਹਾਡੇ ਕੋਲ ਕੋਈ ਨਾਂ ਪਤਾ ਤਾਂ ਤੁਸੀਂ ਉਹ ਦੱਸੋ, ਫਿਰ ਮੈਂ ਤੁਹਾਨੂੰ ਕੁਝ ਦੱਸ ਸਕਦੀ ਹਾਂ। ਉਹ ਲੜਕਾ ਕਹਿੰਦਾ ਕਿ ਇਹ ਮੇਰੀ ਮਾਂ ਹੈ, ਇਹਦਾ ਨਾਮ ਮਨਜੀਤ ਕੌਰ ਹੈ। ਰਿਸੈਪਸ਼ਨ ਵਾਲੀ ਕੁੜੀ ਆਪਣੇ ਰਜਿਸਟਰ ਵਿੱਚ ਉਹ ਨਾਮ ਲੱਭਣ ਲੱਗਦੀ ਹੈ, ਪਰ ਉਸਨੂੰ ਇਹ ਨਾਮ ਦਾ ਕੋਈ ਵੀ ਮਰੀਜ਼ ਨਹੀਂ ਮਿਲਦਾ। ਉਹ ਉਹਨੂੰ ਮਨ੍ਹਾ ਕਰਦੀ ਹੋਈ ਕਹਿੰਦੀ ਹੈ ਕਿ ਭਾਈ ਸਾਹਿਬ, ਇੱਥੇ ਇਸ ਨਾਮ ਦਾ ਕੋਈ ਮਰੀਜ਼ ਦਾਖਲ ਨਹੀਂ, ਤੁਸੀਂ ਕਿਤੇ ਹੋਰ ਜਾ ਕੇ ਪਤਾ ਕਰ ਲਓ। ਇਹ ਸੁਣ ਕੇ ਉਹ ਮੁੰਡਾ, ਜਿਹਦਾ ਨਾਮ ਬਲਕਾਰ ਸੀ, ਉਹ ਪੂਰੀ ਤਰ੍ਹਾਂ ਨਾਲ ਉਦਾਸ ਹੋ ਜਾਂਦਾ ਹੈ, ਕਿਉਂਕਿ ਇਹ ਸ਼ਹਿਰ ਦਾ ਆਖਰੀ ਹਸਪਤਾਲ ਸੀ ਤੇ ਉਸ ਦੀ ਉਮੀਦ ਹੁਣ ਪੂਰੀ ਤਰ੍ਹਾਂ ਟੁੱਟ ਗਈ ਸੀ। ਉਦੋਂ ਹੀ ਜਨਰਲ ਵਾਰਡ ਵਿੱਚ ਕੰਮ ਕਰਦੀ ਇੱਕ ਨਰਸ ਆਉਂਦੀ ਹੈ। ਉਹ ਆਪਣੇ ਫੋਨ ਵਿੱਚੋਂ ਉਹਨੂੰ ਵੀ ਫੋਟੋ ਦਿਖਾਉਂਦਾ ਹੈ। ਫੋਟੋ ਦੇਖ ਕੇ ਨਰਸ ਪੁੱਛਦੀ ਹੈ ਕਿ ਤੁਸੀਂ ਇਸ ਨੂੰ ਜਾਣਦੇ ਹੋ? ਬਲਕਾਰ ਕਹਿੰਦਾ ਕਿ ਹਾਂ, ਇਹ ਮੇਰੀ ਮਾਂ ਹੈ। ਇਹ ਸੁਣ ਕੇ ਨਰਸ ਹੈਰਾਨ ਹੁੰਦੇ ਹੋਏ ਕਹਿਣ ਲੱਗਦੀ ਹੈ ਕਿ ਇਹ ਤਾਂ ਲਾਵਾਰਸ ਹੈ। ਦੋ ਮਹੀਨਿਆਂ ਤੋਂ ਸਾਡੇ ਹਸਪਤਾਲ ਵਿੱਚ ਦਾਖਲ ਹੈ। ਨਰਸ ਦੇ ਮੂੰਹੋਂ ਇਹ ਗੱਲ ਸੁਣ ਕੇ ਬਲਕਾਰ ਨੂੰ ਬੁਰਾ ਤਾਂ ਲੱਗਦਾ ਹੈ, ਪਰ ਉਹ ਚੁੱਪ ਕਰਕੇ ਉਹਦੇ ਨਾਲ ਤੁਰ ਪੈਂਦਾ ਹੈ। ਜਿਵੇਂ ਹੀ ਉਹ ਜਨਰਲ ਵਾਰਡ ਵਿੱਚ ਪਹੁੰਚਦਾ ਹੈ ਤਾਂ ਇੱਕ ਬੈੱਡ 'ਤੇ ਉਹਦੀ ਮਾਂ ਮਨਜੀਤ ਪਈ ਹੋਈ ਸੀ, ਜਿਹਦੇ ਕਾਫੀ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਸਨ। ਉਦੋਂ ਹੀ ਹਰਮਨ ਉੱਥੇ ਖੜ੍ਹੀ ਉਹਦੀ ਦੇਖਭਾਲ ਕਰ ਰਹੀ ਸੀ। ਚੰਗੀ ਤਰ੍ਹਾਂ ਉਸਨੂੰ ਸਾਫ਼ ਕਰਕੇ ਉਹਦੇ ਕੱਪੜੇ ਬਦਲ ਰਹੀ ਸੀ ਤੇ ਨਾਲ-ਨਾਲ ਗੱਲਾਂ ਵੀ ਕਰ ਰਹੀ ਸੀ। ਇਹ ਸਭ ਕੁਝ ਦੇਖ ਕੇ ਬਲਕਾਰ ਆਪਣੇ ਆਪ ਨੂੰ ਰੋਕ ਨਾ ਸਕਿਆ। ਇੱਕਦਮ ਉੱਥੇ ਜਾ ਕੇ ਬੈੱਡ ਕੋਲ ਖੜ੍ਹਾ ਹੋ ਜਾਂਦਾ ਹੈ। ਜਦੋਂ ਬਲਕਾਰ ਇਹ ਦੇਖਦਾ ਕਿ ਇੱਕ ਨਰਸ ਉਹਨਾਂ ਨਾਲ ਆਪਣੇ ਘਰ ਦੀਆਂ ਗੱਲਾਂ ਕਰ ਰਹੀ ਹੈ ਤਾਂ ਉਹ ਬੜਾ ਹੈਰਾਨ ਹੁੰਦਾ ਹੈ। ਉਦੋਂ ਹੀ ਉੱਥੇ ਸਫਾਈ ਕਰਦਾ ਕਰਮਚਾਰੀ ਆਉਂਦਾ ਹੈ ਤੇ ਉਹ ਬਲਕਾਰ ਨੂੰ ਦੱਸਦਾ ਹੈ ਕਿ ਨਰਸ ਦਾ ਨਾਮ ਹਰਮਨ ਹੈ, ਇਸ ਨੇ ਹੁਣ ਤੱਕ ਤੁਹਾਡੀ ਮਾਤਾ ਨੂੰ ਜਿਉਂਦੀ ਰੱਖਿਆ। ਜੇ ਇਹ ਨਾ ਹੁੰਦੀ ਤਾਂ ਮੈਨੂੰ ਨਹੀਂ ਸੀ ਲੱਗਦਾ ਕਿ ਇੰਨਾ ਟਾਈਮ ਤੁਹਾਡੀ ਮਾਂ ਕੱਟ ਜਾਂਦੀ, ਕਿਉਂਕਿ ਡਾਕਟਰ ਨੇ ਤਾਂ ਇਹਨਾਂ ਦੀ ਉਮੀਦ ਹੀ ਛੱਡਤੀ ਸੀ, ਪਰ ਹਰਮਨ ਨੇ ਬੜੀ ਹੀ ਮਿਹਨਤ ਤੇ ਇਮਾਨਦਾਰੀ ਨਾਲ ਇਹਨਾਂ ਦੀ ਦੇਖ ਰੇਖ ਕੀਤੀ ਹੈ। ਹੁਣ ਬਲਕਾਰ ਬੈੱਡ ਦੇ ਕੋਲ ਜਾਂਦਾ ਹੈ। ਜਦੋਂ ਹਰਮਨ ਇਹ ਦੇਖਦੀ ਹੈ ਤਾਂ ਉਹਨੂੰ ਪੁੱਛਣ ਲੱਗਦੀ ਹੈ ਕਿ ਹਾਂਜੀ, ਤੁਸੀਂ ਕੌਣ, ਇੱਥੇ ਕੀ ਕਰ ਰਹੇ ਹੋ? ਬਲਕਾਰ ਹਰਮਨ ਵੱਲ ਦੇਖਦੇ ਹੋਏ ਉਸ ਬਜ਼ੁਰਗ ਵੱਲ ਇਸ਼ਾਰਾ ਕਰਕੇ ਕਹਿੰਦਾ ਹੈ ਕਿ ਇਹਨਾਂ ਦਾ ਮੈਂ ਪੁੱਤ ਆਂ ਤੇ ਇਹਨਾਂ ਦਾ ਨਾਮ ਮਨਜੀਤ ਕੌਰ ਹੈ। ਇਹ ਸੁਣ ਕੇ ਹਰਮਨ ਨੂੰ ਕਾਫੀ ਗੁੱਸਾ ਆਉਂਦਾ ਹੈ, ਕਿਉਂਕਿ ਪਿਛਲੇ ਦੋ ਮਹੀਨਿਆਂ ਤੋਂ ਲਾਵਾਰਸ ਸਮਝ ਕੇ ਉਹਦੀ ਦੇਖਭਾਲ ਕਰ ਰਹੀ ਸੀ ਤੇ ਅੱਜ ਅਚਾਨਕ ਇੱਕ ਵਧੀਆ ਕੱਪੜੇ ਪਾ ਕੇ ਮੁੰਡਾ ਉਹਦੇ ਸਾਹਮਣੇ ਆ ਕੇ ਕਹਿੰਦਾ ਹੈ ਕਿ ਇਹ ਮੇਰੀ ਮਾਂ ਹੈ। ਉਹਨੂੰ ਪੁੱਛਦੀ ਹੈ ਕਿ ਅੱਜ ਤੁਹਾਨੂੰ ਆਪਣੀ ਮਾਂ ਦੀ ਕਿਵੇਂ ਯਾਦ ਆ ਗਈ, ਪਿਛਲੇ ਦੋ ਮਹੀਨਿਆਂ ਤੋਂ ਤੁਸੀਂ ਕਿੱਥੇ ਸੀ? ਤਾਂ ਬਲਕਾਰ ਕਹਿੰਦਾ ਕਿ ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਹੈ। ਅਸਲ ਵਿੱਚ ਮੈਂ ਅਮਰੀਕਾ ਵਿੱਚ ਰਹਿੰਦਾ ਹਾਂ ਤੇ ਮੇਰੀ ਮੰਮੀ ਜੀ ਇੱਥੇ ਇਕੱਲੀ ਹੀ ਰਹਿੰਦੀ ਸੀ। ਮੈਂ ਦੋ ਦਿਨਾਂ ਬਾਅਦ ਉਹਨਾਂ ਨੂੰ ਜ਼ਰੂਰ ਫੋਨ ਕਰਦਾ ਸੀ, ਪਰ ਜਦੋਂ ਉਹਨਾਂ ਨਾਲ ਹੁਣ ਗੱਲ ਨਾ ਹੋਈ ਤਾਂ ਮੈਂ ਜਲਦੀ-ਜਲਦੀ ਵਿੱਚ ਟਿਕਟ ਕਟਵਾ ਕੇ ਵਾਪਿਸ ਆ ਗਿਆ। ਉਹਨਾਂ ਬਾਰੇ ਕੁਝ ਨਹੀਂ ਸੀ ਪਤਾ। ਮੈਂ ਵੀਹ ਦਿਨਾਂ ਤੋਂ ਇਹਨਾਂ ਨੂੰ ਕਈ ਥਾਵਾਂ ਤੋਂ ਲੱਭ ਚੁੱਕਿਆ। ਪਰ ਮੈਨੂੰ ਇਹਨਾਂ ਬਾਰੇ ਕੁਝ ਵੀ ਪਤਾ ਨਾ ਲੱਗਿਆ। ਅੱਜ ਜਦੋਂ ਮੈਂ ਇਸ ਹਸਪਤਾਲ ਵਿੱਚ ਪਤਾ ਕਰਨ ਆਇਆ ਤਾਂ ਇਹ ਮੈਨੂੰ ਇੱਥੇ ਮਿਲ ਗਏ। ਮੇਰੇ ਦਿਮਾਗ ਵਿੱਚ ਇਹ ਚੱਲ ਰਿਹਾ ਸੀ ਕਿ ਕਿਤੇ ਮੇਰੀ ਮਾਂ ਨੂੰ ਕੁਝ ਹੋ ਨਾ ਗਿਆ ਹੋਵੇ ਤੇ ਉਹ ਕਿਸੇ ਹਸਪਤਾਲ ਵਿੱਚ ਨਾ ਹੋਣ। ਮੈਂ ਸ਼ਹਿਰ ਦੇ ਕਈ ਹਸਪਤਾਲਾਂ ਵਿੱਚ ਇਹਨਾਂ ਬਾਰੇ ਪਤਾ ਕੀਤਾ। ਉਹ ਕਹਿੰਦਾ ਕਿ ਤੁਹਾਡਾ ਬਹੁਤ-ਬਹੁਤ ਧੰਨਵਾਦ ਜੋ ਇੰਨਾ ਟਾਈਮ ਤੁਸੀਂ ਮੇਰੀ ਮਾਂ ਦੀ ਦੇਖ-ਰੇਖ ਕੀਤੀ। ਹੁਣ ਮੈਂ ਇਹਨਾਂ ਨੂੰ ਕਿਸੇ ਵੱਡੇ ਹਸਪਤਾਲ ਵਿੱਚ ਭਰਤੀ ਕਰਾ ਕੇ ਚੰਗੀ ਤਰ੍ਹਾਂ ਇਲਾਜ ਕਰਵਾਵਾਂਗਾ। ਉਹ ਫੋਨ ਕਰਕੇ ਐਂਬੂਲੈਂਸ ਦਾ ਪ੍ਰਬੰਧ ਕਰਦਾ ਤੇ ਡਾਕਟਰ ਨੂੰ ਵੀ ਪੁੱਛਦਾ ਕਿ ਮੇਰੀ ਮਾਂ ਨੂੰ ਕੀ ਹੋਇਆ। ਡਾਕਟਰ ਉਹਨੂੰ ਉਹਦੀ ਮਾਂ ਦੀ ਸਾਰੀ ਕੰਡੀਸ਼ਨ ਸਮਝਾ ਦਿੰਦਾ ਤੇ ਦੱਸਦਾ, ਇਹ ਕੁੜੀ ਹਰਮਨ ਨੇ ਤੁਹਾਡੀ ਮਾਂ ਦੀ ਚੰਗੀ ਤਰ੍ਹਾਂ ਦੇਖਭਾਲ ਕੀਤੀ ਹੈ। ਬਲਕਾਰ ਹਰਮਨ ਦਾ ਧੰਨਵਾਦ ਕਰਦਾ ਹੋਇਆ ਉਹਨੂੰ ਪੰਜ ਲੱਖ ਰੁਪਏ ਦਾ ਚੈੱਕ ਦੇਣ ਲੱਗਦਾ, ਪਰ ਜਿਵੇਂ ਹੀ ਹਰਮਨ ਚੈੱਕ ਨੂੰ ਦੇਖਦੀ ਹੈ ਤਾਂ ਇੱਕਦਮ ਹੱਥ ਜੋੜ ਕੇ ਕਹਿਣ ਲੱਗਦੀ ਹੈ ਕਿ ਇਹ ਮੈਂ ਨਹੀਂ ਲੈ ਸਕਦੀ, ਕਿਉਂਕਿ ਇਹ ਮੇਰਾ ਕੰਮ ਸੀ ਤੇ ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ। ਇਸ ਕੰਮ ਲਈ ਹਸਪਤਾਲ ਵਾਲੇ ਮੈਨੂੰ ਪੈਸੇ ਦਿੰਦੇ ਆ। ਮੈਨੂੰ ਤੁਹਾਡੇ ਪੈਸਿਆਂ ਦੀ ਕੋਈ ਲੋੜ ਨਹੀਂ। ਇਹ ਕਹਿ ਕੇ ਹਰਮਨ ਉੱਥੋਂ ਚਲੀ ਜਾਂਦੀ ਹੈ। ਉਸ ਤੋਂ ਬਾਅਦ ਬਲਕਾਰ ਆਪਣੀ ਮਾਂ ਨੂੰ ਲੈ ਕੇ ਐਂਬੂਲੈਂਸ ਰਾਹੀਂ ਇੱਕ ਵੱਡੇ ਹਸਪਤਾਲ ਵਿੱਚ ਜਾਂਦਾ ਹੈ। ਉੱਥੇ ਉਹਨਾਂ ਦਾ ਆਪਰੇਸ਼ਨ ਕਰ ਦਿੱਤਾ ਜਾਂਦਾ ਹੈ ਤੇ ਕੁਝ ਦਿਨਾਂ ਦੇ ਇਲਾਜ ਮਗਰੋਂ ਮਨਜੀਤ ਕੌਰ ਪੂਰੀ ਤਰ੍ਹਾਂ ਨਾਲ ਠੀਕ ਹੋ ਜਾਂਦੀ ਹੈ। ਮਨਜੀਤ ਕੌਰ ਨੂੰ ਹਸਪਤਾਲ ਵਿੱਚ ਹਰਮਨ ਦੀਆਂ ਕੀਤੀਆਂ ਹੋਈਆਂ ਗੱਲਾਂ ਥੋੜ੍ਹੀਆਂ-ਥੋੜ੍ਹੀਆਂ ਯਾਦ ਆਉਂਦੀਆਂ, ਜਿਹੜੀਆਂ ਉਹ ਉਹਨਾਂ ਨਾਲ ਕਰਦੀ ਹੁੰਦੀ ਸੀ। ਆਪਣੇ ਪਿੰਡ ਦੀਆਂ ਗੱਲਾਂ, ਉਹ ਆਪਣੇ ਘਰ ਦੀਆਂ ਗੱਲਾਂ ਵੀ ਮਨਜੀਤ ਕੌਰ ਨਾਲ ਕਰਦੀ ਸੀ। ਮਨਜੀਤ ਕੌਰ ਦੇ ਠੀਕ ਹੋਣ ਤੋਂ ਬਾਅਦ ਬਲਕਾਰ ਉਸ ਤੋਂ ਮਾਫ਼ੀ ਮੰਗਣ ਲੱਗਦਾ ਤੇ ਕਹਿੰਦਾ ਕਿ ਮਾਂ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਹੀ ਰਵਾਂਗਾ। ਹੁਣ ਮੈਂ ਕਦੇ ਵੀ ਅਮਰੀਕਾ ਨਹੀਂ ਜਾਣਾ। ਮਨਜੀਤ ਕੌਰ ਆਪਣੇ ਪੁੱਤ ਬਲਕਾਰ ਨੂੰ ਆਪਣੇ ਦਿਮਾਗ ਵਿੱਚ ਚੱਲ ਰਹੀਆਂ ਗੱਲਾਂ ਬਾਰੇ ਦੱਸਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਇੱਕ ਕੁੜੀ ਮੇਰੇ ਨਾਲ ਆਪਣੇ ਦੁੱਖ-ਸੁੱਖ ਸਾਂਝੇ ਕਰਦੀ ਹੋਵੇ। ਉਹ ਆਪਣੇ ਪਰਿਵਾਰ ਦੇ ਹਾਲਾਤਾਂ ਬਾਰੇ ਵੀ ਮੈਨੂੰ ਦੱਸਦੀ ਸੀ। ਇਹ ਸਭ ਕੁਝ ਸੁਣ ਕੇ ਮੈਨੂੰ ਇੱਕ ਸੁਪਨੇ ਦੀ ਤਰ੍ਹਾਂ ਲੱਗਦਾ। ਇਹ ਸਭ ਕੁਝ ਸੁਣ ਕੇ ਬਲਕਾਰ ਚੰਗੀ ਤਰ੍ਹਾਂ ਜਾਣ ਗਿਆ ਕਿ ਮਾਂ ਕਿਸ ਬਾਰੇ ਗੱਲ ਕਰਦੀ ਹੈ। ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਇਹ ਤਾਂ ਉਸ ਹਸਪਤਾਲ ਦੀ ਨਰਸ ਹੈ ਜਿਹਨੇ ਤੁਹਾਡੀ ਦੇਖਭਾਲ ਕੀਤੀ ਸੀ। ਮਨਜੀਤ ਹਰਮਨ ਨੂੰ ਮਿਲਣ ਦੀ ਜਿੱਦ ਕਰਨ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੈਂ ਉਸ ਕੁੜੀ ਨੂੰ ਮਿਲਣਾ ਜਿਹਨੇ ਮੇਰੀ ਇੰਨੀ ਦੇਖਭਾਲ ਕੀਤੀ, ਤੂੰ ਇੱਕ ਵਾਰੀ ਘਰ ਬੁਲਾ ਲੈ। ਬਲਕਾਰ ਕਹਿੰਦਾ ਕਿ ਮੰਮੀ, ਜੇ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਮੈਂ ਆਪ ਉਹਨੂੰ ਉੱਥੋਂ ਜਾ ਕੇ ਲੈ ਕੇ ਆਉਣਾ। ਬਲਕਾਰ ਆਪਣੀ ਗੱਡੀ ਰਾਹੀਂ ਸਰਕਾਰੀ ਹਸਪਤਾਲ ਵਿੱਚ ਪਹੁੰਚ ਜਾਂਦਾ ਹੈ ਤੇ ਜਿਵੇਂ ਹੀ ਹਸਪਤਾਲ ਦੇ ਸਟਾਫ ਨੂੰ ਇਹ ਪਤਾ ਲੱਗਦਾ ਹੈ ਕਿ ਬਜ਼ੁਰਗ ਔਰਤ ਪੂਰੀ ਤਰ੍ਹਾਂ ਠੀਕ ਹੋ ਗਈ ਹੈ ਤੇ ਗੱਲਾਂ ਬਾਤਾਂ ਕਰਦੀ ਹੈ, ਸਾਰੇ ਹੈਰਾਨ ਰਹਿ ਜਾਂਦੇ ਨੇ। ਜਿਵੇਂ ਹੀ ਹਰਮਨ ਨੂੰ ਇਹ ਪਤਾ ਲੱਗਦਾ ਕਿ ਬਜ਼ੁਰਗ ਔਰਤ ਉਹਨੂੰ ਮਿਲਣਾ ਚਾਹੁੰਦੀ ਹੈ ਤਾਂ ਉਹ ਖੁਸ਼ੀ-ਖੁਸ਼ੀ ਬਲਕਾਰ ਨਾਲ ਚੱਲਣ ਲਈ ਤਿਆਰ ਹੋ ਜਾਂਦੀ ਹੈ। ਬਲਕਾਰ ਜਿਵੇਂ ਘਰ ਪਹੁੰਚਦਾ ਤਾਂ ਐਡੇ ਵੱਡੇ ਘਰ ਨੂੰ ਦੇਖ ਕੇ ਹਰਮਨ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ। ਉਹ ਹੈਰਾਨ ਸੀ ਕਿ ਜੋ ਬਜ਼ੁਰਗ ਦੋ ਮਹੀਨਿਆਂ ਤੱਕ ਹਸਪਤਾਲ ਵਿੱਚ ਲਾਵਾਰਸ ਪਈ ਰਹੀ, ਉਹਦੀ ਇੰਨੀ ਵੱਡੀ ਕੋਠੀ ਵੀ ਹੋ ਸਕਦੀ ਹੈ। ਇਸ ਤੋਂ ਪਹਿਲਾਂ ਹਰਮਨ ਕਿਸੇ ਗੱਲ ਕਰਕੇ ਕਾਫੀ ਪਰੇਸ਼ਾਨ ਸੀ, ਪਰ ਜਦੋਂ ਮਨਜੀਤ ਕੌਰ ਨੂੰ ਤੰਦਰੁਸਤ ਦੇਖਦੀ ਹੈ ਤਾਂ ਉਹਦੀ ਪਰੇਸ਼ਾਨੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਉਹ ਕਹਿੰਦੀ ਹੈ, ਮਾਤਾ ਜੀ, ਤੁਸੀਂ ਠੀਕ ਹੋ ਗਏ? ਮਨਜੀਤ ਕੌਰ, ਬਲਕਾਰ ਤੇ ਹਰਮਨ ਤਿੰਨੇ ਬੈਠ ਕੇ ਉੱਥੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਐ। ਮਨਜੀਤ ਕੌਰ ਗੱਲਾਂ ਵਿੱਚ ਉਹਨੂੰ ਪੁੱਛਦੀ ਹੈ ਕਿ ਮੈਨੂੰ ਤੂੰ ਪਰੇਸ਼ਾਨ ਲੱਗਦੀ ਐ, ਕੀ ਪਰੇਸ਼ਾਨੀ ਹੈ, ਮੈਨੂੰ ਦੱਸ ਸਕਦੀ ਹੈ ਤੂੰ? ਉਹ ਪਹਿਲਾਂ ਤਾਂ ਆਪਣੀ ਗੱਲ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਮਨਜੀਤ ਕੌਰ ਕਹਿੰਦੀ ਹੈ ਕਿ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ, ਮੇਰੇ ਤੋਂ ਗੱਲ ਲੁਕਾਉਣ ਦੀ ਲੋੜ ਨਹੀਂ। ਬਲਕਾਰ ਆਪਣੀ ਮਾਂ ਨੂੰ ਸਹਾਰਾ ਦਿੰਦਾ ਹੋਇਆ ਬੈਠੀ ਕਰਦਾ ਤੇ ਕਹਿੰਦਾ ਕਿ ਹਾਂਜੀ ਮੈਡਮ, ਤੁਹਾਨੂੰ ਆਪਣੀ ਪਰੇਸ਼ਾਨੀ ਸਾਡੇ ਨਾਲ ਸਾਂਝੀ ਕਰ ਲੈਣੀ ਚਾਹੀਦੀ ਹੈ, ਹੋ ਸਕਦਾ ਅਸੀਂ ਤੁਹਾਡੀ ਕੋਈ ਮਦਦ ਕਰ ਸਕੀਏ। ਹੁਣ ਹਰਮਨ ਆਪਣੀ ਪਰੇਸ਼ਾਨੀ ਉਹਨਾਂ ਨੂੰ ਦੱਸਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਕੱਲ੍ਹ ਸ਼ਾਮ ਨੂੰ ਮੇਰੇ ਪਾਪਾ ਦਾ ਫੋਨ ਆਇਆ ਸੀ, ਉਹ ਮੈਨੂੰ ਕਹਿ ਰਹੇ ਸੀ ਕਿ ਪਿੰਡ ਵਾਲੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਆ, ਉਹ ਮੇਰਾ ਵਿਆਹ ਕਰਾਉਣਾ ਚਾਹੁੰਦੇ ਆ, ਪਰ ਸਾਡੇ ਘਰ ਦੇ ਹਾਲਾਤ ਹਜੇ ਇੰਨੇ ਚੰਗੇ ਨਹੀਂ, ਪਰ ਲੋਕਾਂ ਦੀਆਂ ਗੱਲਾਂ ਤੇ ਤਾਅਨੇ ਸੁਣ ਕੇ ਮੇਰੇ ਡੈਡੀ ਮੇਰੇ ਵਿਆਹ ਦੀ ਕਾਹਲ ਕਰ ਰਹੇ ਹਨ। ਇਸੇ ਗੱਲ ਕਰਕੇ ਮੈਂ ਕਾਫੀ ਪਰੇਸ਼ਾਨ ਆ। ਹਰਮਨ ਦੀ ਇਹ ਗੱਲ ਸੁਣ ਕੇ ਬਲਕਾਰ ਤੇ ਮਨਜੀਤ ਕੌਰ ਥੋੜ੍ਹਾ ਟਾਈਮ ਬੈਠ ਕੇ ਸੋਚ ਵਿਚਾਰ ਕਰਦੇ ਆ। ਥੋੜ੍ਹਾ ਟਾਈਮ ਸੋਚਣ ਤੋਂ ਬਾਅਦ ਮਨਜੀਤ ਕੌਰ ਕਹਿੰਦੀ ਹੈ ਕਿ ਇਹ ਬੱਸ ਐਡੀ ਕੁ ਗੱਲ ਹੈ, ਤੇਰੀ ਸਮੱਸਿਆ ਦਾ ਹੱਲ ਤਾਂ ਮੇਰੇ ਕੋਲ ਹੈ, ਤੂੰ ਫਿਕਰ ਨਾ ਕਰ, ਮੈਂ ਤੇਰੇ ਵਿਆਹ ਦਾ ਸਾਰਾ ਪ੍ਰਬੰਧ ਆਪਣੇ ਆਪ ਹੀ ਕਰ ਦੇਵਾਂਗੀ, ਤੇਰਾ ਤਾਂ ਮੇਰੇ 'ਤੇ ਬਹੁਤ ਵੱਡਾ ਅਹਿਸਾਨ ਹੈ। ਪਹਿਲਾਂ ਤਾਂ ਹਰਮਨ ਉਹਨੂੰ ਮਨ੍ਹਾ ਕਰਦੀ ਹੈ, ਜਦੋਂ ਉਹ ਜਿੱਦ ਕਰਦੀ ਹੈ ਤਾਂ ਹਰਮਨ ਵੀ ਮੰਨ ਜਾਂਦੀ ਹੈ। ਥੋੜ੍ਹਾ ਟਾਈਮ ਹੋਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਹਰਮਨ ਉੱਥੋਂ ਜਾਣ ਲੱਗਦੀ ਹੈ ਤੇ ਜਿਵੇਂ ਹੀ ਉਹ ਜਾਣ ਵਾਲੀ ਹੁੰਦੀ ਹੈ, ਮਨਜੀਤ ਕੌਰ ਉਹਨੂੰ ਰੋਕ ਕੇ ਕਹਿਣ ਲੱਗਦੀ ਹੈ ਕਿ ਮੈਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਹੈ। ਹਰਮਨ ਵਾਪਸ ਆਉਂਦੀ ਹੈ ਤਾਂ ਮਨਜੀਤ ਕੌਰ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਪੁੱਤਰ ਬਲਕਾਰ ਨਾਲ ਵਿਆਹ ਕਰਵਾ ਸਕਦੀ ਹੈ? ਮਨਜੀਤ ਕੌਰ ਦੀ ਇਹ ਗੱਲ ਸੁਣ ਕੇ ਹਰਮਨ ਇੱਕਦਮ ਹੈਰਾਨ ਹੋ ਜਾਂਦੀ ਹੈ। ਹਰਮਨ ਉਹਨਾਂ ਨੂੰ ਕਹਿਣ ਲੱਗਦੀ ਹੈ ਕਿ ਮਾਤਾ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਸੀਂ ਤਾਂ ਕਾਫੀ ਅਮੀਰ ਪੈਸੇ ਵਾਲੇ ਹੋ ਤੇ ਮੈਂ ਗਰੀਬ ਘਰ ਦੀ ਕੁੜੀ ਆਂ, ਮੈਂ ਤੁਹਾਡੇ ਪੁੱਤ ਨਾਲ ਕਿਵੇਂ ਵਿਆਹ ਕਰਵਾ ਸਕਦੀ ਆਂ? ਪਰ ਮਨਜੀਤ ਕੌਰ ਉਹਨੂੰ ਕਹਿਣ ਲੱਗਦੀ ਹੈ ਕਿ ਤੇਰੀ ਚੰਗਿਆਈ ਨੂੰ ਦੇਖ ਕੇ ਹੀ ਮੈਂ ਤੈਨੂੰ ਆਪਣੇ ਘਰ ਦੀ ਨੂੰਹ ਬਣਾਉਣਾ ਚਾਹੁੰਦੀ ਹਾਂ। ਅੱਜ ਦੇ ਟਾਈਮ 'ਚ ਤੇਰੇ ਵਰਗੀ ਕੁੜੀ ਤਾਂ ਕਿਤੇ ਨਹੀਂ ਲੱਭਣੀ, ਜਿਹੜੀ ਬਿਨਾਂ ਕਿਸੇ ਮਤਲਬ ਤੇ ਲਾਲਚ ਤੋਂ ਇੱਕ ਅਣਜਾਣ ਔਰਤ ਦੀ ਇੰਨੀ ਸੇਵਾ ਕਰ ਸਕਦੀ ਹੈ। ਜਦੋਂ ਤੂੰ ਮੇਰੇ ਘਰ ਆ ਜਾਏਂਗੀ ਤਾਂ ਬੁਢਾਪੇ ਵਿੱਚ ਮੇਰਾ ਕਿੰਨਾ ਖਿਆਲ ਰੱਖੇਂਗੀ? ਇਹ ਗੱਲ ਬਲਕਾਰ ਨੂੰ ਵੀ ਠੀਕ ਲੱਗਦੀ ਹੈ। ਹਰਮਨ ਕਹਿੰਦੀ ਹੈ ਕਿ ਮਾਤਾ ਜੀ, ਇਹ ਫੈਸਲਾ ਮੈਂ ਨਹੀਂ ਲੈ ਸਕਦੀ, ਤੁਹਾਨੂੰ ਇਸ ਲਈ ਮੇਰੇ ਘਰੇ ਗੱਲ ਕਰਨੀ ਪਵੇਗੀ। ਇਹ ਸੁਣ ਕੇ ਮਨਜੀਤ ਕੌਰ ਤੇ ਉਸ ਦਾ ਪੁੱਤ ਬਲਕਾਰ ਤੁਰੰਤ ਹਰਮਨ ਦੇ ਘਰ ਵਾਲਿਆਂ ਨਾਲ ਗੱਲ ਕਰਨ ਦਾ ਫੈਸਲਾ ਕਰਦੇ ਹਨ। ਉਹ ਹਰਮਨ ਨੂੰ ਕਹਿੰਦੇ ਐ ਕਿ ਤੂੰ ਹੁਣੇ ਸਾਡੇ ਨਾਲ ਚੱਲ, ਅਸੀਂ ਤੇਰੇ ਘਰ ਚੱਲ ਕੇ ਉਹਨਾਂ ਨਾਲ ਗੱਲ ਕਰਾਂਗੇ। ਮਨਜੀਤ ਕੌਰ ਤੇ ਬਲਕਾਰ, ਹਰਮਨ ਤਿੰਨੇ ਗੱਡੀ ਵਿੱਚ ਬੈਠ ਕੇ ਸਿੱਧੇ ਹਰਮਨ ਦੇ ਪਿੰਡ ਚਲੇ ਜਾਂਦੇ ਆ। ਹਰਮਨ ਦਾ ਘਰ ਛੋਟਾ ਜਿਹਾ ਸੀ। ਜਦੋਂ ਇੱਕ ਛੋਟੇ ਜਿਹੇ ਘਰ ਅੱਗੇ ਇੱਕ ਗੱਡੀ, ਜਿਹੜੀ ਕਾਫੀ ਮਹਿੰਗੀ ਸੀ, ਆ ਕੇ ਰੁਕ ਜਾਂਦੀ ਹੈ ਤਾਂ ਗੁਆਂਢ ਦੇ ਲੋਕ ਹੈਰਾਨੀ ਨਾਲ ਦੇਖਣ ਲੱਗਦੇ ਆ। ਮਨਜੀਤ ਕੌਰ ਘਰ ਦੇ ਅੰਦਰ ਜਾ ਕੇ ਹਰਮਨ ਦੇ ਪਾਪਾ ਨਾਲ ਵਿਆਹ ਬਾਰੇ ਗੱਲ ਕਰਨ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੈਂ ਆਪਣੇ ਪੁੱਤ ਲਈ ਤੁਹਾਡੀ ਧੀ ਦਾ ਰਿਸ਼ਤਾ ਮੰਗਣ ਲਈ ਆਈ ਹਾਂ। ਮੇਰੇ ਪੁੱਤ ਦਾ ਆਪਣਾ ਬਿਜ਼ਨਸ ਹੈ, ਚੰਗੇ ਪੈਸੇ ਕਮਾਉਂਦਾ ਹੈ। ਇਹ ਸਭ ਕੁਝ ਦੇਖ ਕੇ ਹਰਮਨ ਦੇ ਪਾਪਾ ਹੈਰਾਨ ਹੁੰਦੇ ਆ। ਉਹ ਥੋੜ੍ਹੀ ਦੇਰ ਸੋਚ ਵਿਚਾਰ ਕਰਨ ਲੱਗ ਜਾਂਦੇ ਆ। ਉਸ ਤੋਂ ਬਾਅਦ ਮਨਜੀਤ ਕੌਰ ਹੁਣ ਤੱਕ ਦੀ ਸਾਰੀ ਕਹਾਣੀ ਉਹਨਾਂ ਨੂੰ ਦੱਸਦੀ ਹੈ ਕਿ ਕਿਸ ਤਰ੍ਹਾਂ ਹਰਮਨ ਨੇ ਉਹਦੀ ਲਾਵਾਰਸ ਹੁੰਦੇ ਹੋਏ ਵੀ ਦੇਖ ਰੇਖ ਕੀਤੀ ਸੀ। ਹਰਮਨ ਆਪਣੇ ਪਾਪਾ ਨੂੰ ਕਹਿੰਦੀ ਹੈ ਕਿ ਹਾਂ ਪਾਪਾ ਜੀ, ਇਹ ਉਹੀ ਮਾਤਾ ਜੀ ਨੇ ਜਿਨ੍ਹਾਂ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਹੁਣ ਇਹ ਆਪਣੇ ਪੁੱਤ ਦਾ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ। ਹੁਣ ਹਰਮਨ ਦੇ ਪਾਪਾ ਨੂੰ ਵੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੁੰਦਾ ਤੇ ਉਹ ਵੀ ਵਿਆਹ ਲਈ ਹਾਮੀ ਭਰ ਦਿੰਦਾ ਹੈ। ਉਸ ਤੋਂ ਬਾਅਦ ਹਰਮਨ ਤੇ ਬਲਕਾਰ ਦਾ ਧੂਮ-ਧਾਮ ਨਾਲ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਹਰਮਨ ਇੱਕ ਐਨ ਜੀ ਓ ਚਲਾਉਂਦੀ ਹੈ, ਜਿਸ ਵਿੱਚ ਉਹ ਬੇਸਹਾਰਾ ਲੋਕਾਂ ਦੀ ਮਦਦ ਕਰਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।